ਵਿੱਕੀ, ਬਾਕੀ ਚਵਾਈ ਚਵਾਈ ਬਹੁਤ ਚੰਗੀ ਹੈ ਹਨਾ?
ਲੈ ਬਈ।
ਲਓ ਵੀ ਮਿੱਤਰੋ, ਮਾਰੋ ਕਰਾ, ਇਹਦਾ ਬੌਲੇ ਦੇ ਵਿੱਚ ਹੀ ਹੈ। ਚਵਾਈ ਚਵਾਈ ਬਹੁਤ ਚੰਗੀ।
ਬਾਈ ਸੁਬਾਹ ਸੂਈ ਆ, ਬੌਲਾ ਜਮਾਂ ਹੀ ਤੇਰੇ ਤਾਂ ਜਮਾਂ ਜਾਇਜ਼ ਹੀ ਕਰਾਂਗੇ, ਕੋਈ 70 ਨਹੀਂ, ਕੋਈ 75 ਨਹੀਂ।
ਠੀਕ ਹੈ ਜੀ।
ਬਈ ਇਹ 65,000 ਰੁਪਏ ਦੀ ਦੇਵਾਂਗੇ, ਸੀਲ ਠੰਡੀ ਫੁੱਲ। ਥਣਾਂ ਦੀ ਆਪਣੀ ਗਾਰੰਟੀ ਆ ਜਿਹੜੀ ਚੀਜ਼ ਦੀ ਆ।
ਠੀਕ ਹੈ ਬਾਈ।
ਦੁੱਧ ਅਗਲੇ ਦੀ ਸੇਵਾ ਦਾ ਹੁੰਦਾ।
ਸੇਵਾ ਦਾ ਵਾ। ਤੇ ਨਾਰਮਲ ਵਿੱਕੀ ਫਿਰ ਆਪਾਂ ਫਿਰ ਵੀ ਅੰਦਾਜ਼ੇ ਜਿਹੇ ਨਾਲ ਕਿੰਨਾ ਕੁ ਦੁੱਧ ਤੇਰੇ ਹਿਸਾਬ ਨਾਲ ਦੇ ਜੂ?
ਯਾਰ ਕਹਿਣ ਨੂੰ ਤਾਂ ਐਡੇ ਥਣ ਲੇਵੇ ਮੁਤਾਬਕ ਬਣਾ ਦੀ 23 24 ਕਿਲੋ ਕਹੀ ਆ, ਪਰ
ਹਾਂ, ਬਾਕੀ ਥਣ ਥੁਣ ਬਹੁਤ ਸੋਹਣਾ ਲੱਗਿਆ ਹੋਇਆ ਹਨਾ।
ਬਈ ਯਾਰ ਸੀਲ ਠੰਡੀ ਤਾਂ।
ਹਾਂ, ਬਾਕੀ ਨਾੜ ਦੇਖੋ ਤੁਸੀਂ ਦੁੱਧ ਵਾਲੀ ਮਿੱਤਰੋ, ਬਾਂਹ ਵਰਗੀ ਆ ਹਨਾ।
ਹਾਂ ਬਈ।
ਤੇ ਹਾਂ, ਲਓ ਵੀ ਮਿੱਤਰੋ, ਝੂਮ ਝੂਮ ਕੇ ਤੁਰਦੀ ਆ। ਬਾਕੀ ਤੁਸੀਂ ਅਡਰ ਕੁਆਲਿਟੀ ਚੈੱਕ ਕਰਕੇ ਦੇਖੋ, ਕਰਮ ਵਾਲੀ ਬਹੁਤ ਚੰਗਾ ਤਿਆਰ ਹੋਈ ਆਉਂਦੀ ਆ। 10 ਦਿਨ ਵਿੱਕੀ ਕਹਿੰਦਾ ਹਜੇ ਇਹਦੇ ਰਹਿੰਦੇ ਆ। ਜੇ 10 ਦਿਨ ਕੱਢਦੀ ਆ ਵਿੱਕੀ ਤਾਂ ਇਹਨੇ ਗੱਲਬਾਤ ਹੋਰ ਕਰ ਦੇਣੀ ਆ ਹਨਾ।
ਫੇਰ ਤਾਂ ਆਪਣਾ ਵੀ ਰੇਟ ਹੋਰ।
ਲਓ ਵੀ ਮਿੱਤਰੋ, ਮਾਰੋ ਕਰਾ ਨਿਗਾਹ, ਥਣ ਥੁਣ ਯਾਰ ਬਹੁਤ ਚੰਗਾ ਲੱਗਿਆ ਹੋਇਆ ਹਨਾ।
ਥਣ ਥੁਣ ਤਾਂ ਬਈ ਰੰਗ ਰੁੰਗ ਤਾਂ ਬਾਹਲਾ ਚੰਗਾ।
ਹਾਂ, ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬਰਗਾੜੀ ਦੇ ਵਿੱਚ ਵਿੱਕੀ ਦੇ ਫਾਰਮ ਤੇ। ਵਿੱਕੀ ਦੇ ਫਾਰਮ ਦੇ ਉੱਪਰੋਂ ਆਪਾਂ ਤੁਹਾਡੇ ਲਈ ਤਿੰਨ ਗਾਵਾਂ ਅੱਜ ਸ਼ੂਟ ਕਰੀਆਂ। ਬਹੁਤ ਨਾਰਮਲ ਜਿਹੇ ਰੇਟ ਦੇ ਵਿੱਚ ਤੁਹਾਨੂੰ ਇਹ ਫਾਰਮ ਤੋਂ ਗਾਈਆਂ ਮਿਲ ਜਾਣਗੀਆਂ। ਜਾਣਕਾਰੀ ਆਪਾਂ ਦੁੱਧ ਵਗੈਰਾ, ਰੇਟ ਵਗੈਰਾ ਸਾਰਾ ਕੁਝ ਵੀਡੀਓ ਦੇ ਵਿੱਚ ਲੈ ਕੇ ਦੇਵਾਂਗੇ। ਕਰਦੇ ਹਾਂ ਆਪਾਂ ਗੱਲਬਾਤ ਵਿੱਕੀ ਦੇ ਨਾਲ। ਵਿੱਕੀ ਬਾਈ, ਪਹਿਲਾਂ ਤਾਂ ਸਵਾਗਤ ਕਰਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਵਿੱਕੀ, ਅੱਜ ਦੇ ਰੇਟ ਕਿਵੇਂ ਰਹਿਣਗੇ ਬਾਈ?
ਰੇਟ ਆਪਣੇ 60,000 ਤੋਂ ਸ਼ੁਰੂ ਹੋ ਕੇ 65,000 ਤੱਕ ਵੀ ਹੈ।
ਲਓ ਵੀ ਮਿੱਤਰੋ, 65,000 ਦੇ ਤੱਕ ਰੇਟ ਹੋਣਗੇ। ਵਿੱਕੀ, ਗੱਲਬਾਤ ਕਰੀਏ ਆਪਾਂ ਪਹਿਲੀ ਕਰਮ ਵਾਲੀ ਦੀ, ਕੀ ਡਿਟੇਲ ਆ ਬਾਈ ਇਹਦੀ?
ਇਹ ਬਾਈ ਦੂਜੇ ਸੂਏ ਵੈੜ ਸੂਈ ਆ, ਅੱਜ ਸਵੇਰ 4 ਵਜੇ ਸੂਈ ਆ, ਜੇਰ ਜੂਰ ਪਈ ਆ, ਕੰਪਲੀਟ ਪੈ ਗਈ ਆ ਇਹਦੀ।
ਠੀਕ ਆ ਬਾਈ। ਤੇ ਮਗਰ ਕੀ ਆ ਵਿੱਕੀ ਇਹਦੇ?
ਮਗਰ ਇਹਦੇ ਵੱਛਾ ਬਾਈ।
ਵੱਛਾ ਬਾਈ। ਤੇ ਵਿੱਕੀ, ਕਿੰਨੇ ਕੁ ਦੁੱਧ ਵਾਲੀ ਆ?
ਯਾਰ ਬਾਈ ਦੁੱਧ ਅਗਲਾ ਬਣਾ ਦੀ ਜਿੰਨਾ ਮਰਜ਼ੀ 17 18 ਨਾਰਮਲ ਹੀ ਮੰਨ, ਕਹਿਣ ਨੂੰ ਲੇਵੇ ਮੁਤਾਬਕ 24 25 ਕਿਲੋ ਦੇ ਦੇ, ਬਾਕੀ ਬਾਈ ਦੁੱਧ ਸੇਵਾ ਦਾ, ਆਪਣੇ ਪਸ਼ੂ ਗਾਂ ਤੋਂ ਖਰੀਦਦੇ ਹੁੰਦੇ।
ਠੀਕ ਆ ਬਾਈ। ਤੇ ਵਿੱਕੀ, ਲੈ ਇਹਨੂੰ ਆਪਾਂ ਤੋਰ ਕੇ ਇੱਕ ਵਾਰ ਕਰਮ ਵਾਲੀ ਨੂੰ ਦਿਖਾ ਵੀ ਦਈਏ ਹਨਾ। ਲਓ ਵੀ ਮਿੱਤਰੋ, ਬਰੀਡ ਦੇ ਵਿੱਚ ਵਿੱਕੀ ਸੂਏ ਕਿੰਨਵੇਂ?
ਦੂਜਾ ਸੂਆ ਬਾਈ।
ਦੂਜਾ ਸੂਆ। ਤੇ ਮਗਰ ਇਹਦੇ ਹੈਗਾ ਬੱਚਾ।
ਮੂੰਹ ਹੀ ਦੱਸਦਾ ਬਾਈ ਯਾਰ ਵੈੜ ਦਾ ਵੀ ਦੂਜਾ ਸੂਆ ਨਿੱਕਾ ਜਿਹਾ।
ਹਾਂ, ਲਓ ਵੀ ਮਿੱਤਰੋ, ਫੇਸ ਫੂਸ ਕੁਆਲਿਟੀ ਚੈੱਕ ਕਰ ਲਓ, ਬਾਕੀ ਬਰੀਡ ਚੈੱਕ ਕਰ ਲਓ। ਵਿੱਕੀ, ਥਣਾਂ ਥੁਣਾਂ ਦੀ ਜਮਾ ਓਕੇ ਆ, ਪਾਸ ਆ ਬਾਈ?
ਹਾਂ ਬਾਈ, ਥਣਾਂ ਦੀ ਆਪਣੀ ਗਾਰੰਟੀ ਆ ਜਿਹੜੀ ਚੀਜ਼ ਦੀ ਆ।
ਠੀਕ ਆ ਬਾਈ।
ਦੁੱਧ ਅਗਲੇ ਦੀ ਸੇਵਾ ਦਾ ਹੁੰਦਾ।
ਸੇਵਾ ਦਾ ਵਾ। ਤੇ ਨਾਰਮਲ ਵਿੱਕੀ ਫਿਰ ਆਪਾਂ ਫਿਰ ਵੀ ਅੰਦਾਜ਼ੇ ਜਿਹੇ ਨਾਲ ਕਿੰਨਾ ਕੁ ਦੁੱਧ ਤੇਰੇ ਹਿਸਾਬ ਨਾਲ ਦੇ ਜੂ?
ਯਾਰ ਕਹਿਣ ਨੂੰ ਤਾਂ ਐਡੇ ਥਣ ਲੇਵੇ ਮੁਤਾਬਕ ਬਣਾ ਦੀ 23 24 ਕਿਲੋ ਕਹੀ ਆ, ਪਰ ਵੀ 17 18 ਕਿਲੋ ਨਾਰਮਲ ਸੇਵਾ ਤੇ ਹੀ ਦੇ ਦੂਗੀ ਇਹ।
ਠੀਕ ਆ। ਤੇ ਵਿੱਕੀ, ਰੇਟ ਫਿਰ ਇਹਦਾ ਕੀ ਕਰਾਂਗੇ ਬਾਈ?
ਰੇਟ ਬਾਈ ਯਾਰ ਇਹਦਾ ਜਮਾਂ ਜਾਇਜ਼ ਹੀ ਕਰਾਂਗੇ, ਕੋਈ 70 ਨਹੀਂ, ਕੋਈ 75 ਨਹੀਂ।
ਠੀਕ ਹੈ ਜੀ।
ਬਾਈ ਇਹ 65,000 ਰੁਪਏ ਦੀ ਦੇਵਾਂਗੇ, ਸੀਲ ਠੰਡੀ ਫੁੱਲ ਆ ਬਾਈ।
ਲਓ ਵੀ ਮਿੱਤਰੋ, 65,000 ਦੇ ਵਿੱਚ ਤੁਹਾਨੂੰ ਇਹ ਜਿਹੜੀ ਮਿਲ ਜਾਣੀ ਆ। ਥਣਾਂ ਥੁਣਾਂ ਦੀ ਦੇਖੋ ਤੁਸੀਂ, ਚੈੱਕ ਕਰੋ। ਲਓ ਵੀ ਮਿੱਤਰੋ, ਦੇਖੋ, ਮਾਰੋ ਕਰਾਂ ਨਿਗਾਹ। ਵਿੱਕੀ, ਬਾਕੀ ਚਵਾਈ ਚਵਾਈ ਬਹੁਤ ਚੰਗੀ ਹੈ ਹਨਾ।
ਲੈ ਬਾਈ।
ਲਓ ਵੀ ਮਿੱਤਰੋ, ਮਾਰੋ ਕਰਾ, ਇਹਦਾ ਬੌਲੇ ਦੇ ਵਿੱਚ ਹੀ ਹੈ। ਚਵਾਈ ਚਵਾਈ ਬਹੁਤ ਚੰਗੀ।
ਬਾਈ ਸੁਬਾਹ ਸੂਈ ਆ, ਬੌਲਾ ਜਮਾਂ ਹੀ ਬੋਲਾ ਲੈ, ਕੋਈ ਆਪਾਂ ਨਿਆਣਾ ਨਹੀਂ ਪਾਇਆ, ਕੁਛ ਨਹੀਂ ਕੀਤਾ।
ਨਹੀਂ, ਲਓ ਵੀ ਮਿੱਤਰੋ, ਮਾਰ ਲਿਓ ਕਰਨ ਨਿਗਾਹ। ਇਹ ਹੈਗੀ ਆ ਸੱਜਰ। ਵਿੱਕੀ, ਗੱਲਬਾਤ ਕਰੀਏ ਆਪਾਂ ਅਗਲੀ ਕਰਮ ਵਾਲੀ ਦੀ, ਇਹਦੀ ਕੀ ਡਿਟੇਲ ਆ ਬਾਈ?
ਬਈ ਯਾਰ ਇਹ 7-8 ਦਿਨ ਲੈ ਜੂਗੀ, ਹੋ ਸਕਦਾ 2 ਦਿਨ ਵੱਧ ਲੈ ਜੇ, ਹੋ ਸਕਦਾ 2 ਦਿਨ ਘੱਟ, ਕਿਉਂਕਿ ਅਗਲੇ ਆਪਣੇ ਕੋਲੇ ਤਾਂ ਗਾਂਹ ਤੋਂ ਆਉਂਦਾ ਬਸ।
ਗਾਂਹ ਤੋਂ ਆਉਂਦਾ। ਵਿੱਕੀ, ਸੂਏ ਕਹਿੰਦੇ ਆ ਬਾਈ ਇਹ?
ਬਈ ਯਾਰ ਅਗਲੇ ਨੇ ਦੂਜਾ ਕਿਹਾ ਸੀਗਾ, ਪਰ ਅਗਲਾ ਤੀਜਾ ਮੰਨ ਕੇ ਲੈ ਲੈ। ਸੀਲ ਠੰਡੀ ਇਹ ਵੀ ਫੁੱਲ ਹੀ ਆ ਬਾਈ।
ਲਓ ਵੀ ਮਿੱਤਰੋ, ਮਾਰੋ ਕਰਾਂ ਨਿਗਾਹ। ਥਣ ਥੁਣ ਯਾਰ ਬਹੁਤ ਚੰਗਾ ਲੱਗਿਆ ਹੋਇਆ ਹਨਾ।
ਥਣ ਥੁਣ ਤਾਂ ਬਈ ਰੰਗ ਰੁੰਗ ਤਾਂ ਬੜਾ ਚੰਗਾ।
ਹਾਂ, ਬਾਕੀ ਕੁਆਲਿਟੀ ਚੰਗੀ ਦੇ ਵਿੱਚ ਹਨਾ।
ਹੂੰ।
ਵਿੱਕੀ, ਇਹਨੂੰ ਆਪਾਂ ਮਾੜਾ ਜਿਹਾ ਤੋਰੀਏ ਤੇ ਨਾਲੇ ਆਪਾਂ ਇਹਦਾ ਰੇਟ ਵੀ ਕਰਦੇ। ਲਓ ਵੀ ਮਿੱਤਰੋ, ਚੈੱਕ ਕਰੋ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਨਾ ਇਹ ਚਿੱਟੇ ਰੰਗ ਦੀ ਵੀ ਬਹੁਤ ਜ਼ਿਆਦਾ ਮੰਗ ਆ ਬਾਈ ਹਨਾ। ਲਓ ਮਿੱਤਰੋ,
ਹਾਂ, ਇਹ ਤਾਂ ਪਹਿਲਾਂ ਸਮੀ ਨਹੀਂ, ਜੇ ਪਹਿਲਾਂ ਸਮੀ ਹੁੰਦੀ ਤਾਂ ਅੱਜ ਤੇ ਜਿੰਨੇ ਮਰਜ਼ੀ ਰੁਪਈਏ ਮੰਗ ਲੈਂਦੇ, ਜਿਹੜੇ ਹਿਸਾਬ ਨਾਲ ਮੂੰਹ ਆ ਚ ਰੰਗ ਆ।
ਰੁਪਈਏ ਮੰਗੀ ਜਾਂਦੇ। ਹਾਂ, ਪਰ ਆਪਾਂ ਇਹ ਜਾਇਜ਼ ਰੇਟ 'ਚ ਹੀ ਦੇ ਦੇਣੀ ਆ ਬਾਈ ਹਨਾ।
ਬਾਈ ਜਾਇਜ਼ ਜੀ।
ਲਓ ਵੀ ਮਿੱਤਰੋ, ਥਣ ਥੁਣ
ਗਾਂ ਨੂੰ ਜਿਹੜਾ ਅਗਲਾ ਬੰਦਾ ਮੰਨ ਲਾ ਸਾਂਭੂਗਾ, ਉਦੋਂ 20,000 ਵਧੂਗੀ, ਘਟਦੀ।
ਵਧੂਗੀ ਹਨਾ। ਤੇ ਵਿੱਕੀ, ਕੀ ਰੇਟ ਕਰਨਾ ਇਹਦਾ ਬਾਈ?
ਬਾਈ ਯਾਰ ਅੱਜ ਇਹਦਾ ਰੇਟ ਨਹੀਂਗਾ ਕੋਈ 70 ਨਹੀਂ, ਕੋਈ 80 ਨਹੀਂ, 60,000 ਰੁਪਈਏ ਦੀ ਦੇਵਾਂਗੇ।
ਲਓ ਵੀ ਮਿੱਤਰੋ, 60,000 ਦੇ ਵਿੱਚ ਤੁਹਾਨੂੰ ਇਹ ਮਿਲ ਜਾਣੀ ਹੈ। ਵਿੱਕੀ, ਉਹ ਅੰਦਾਜ਼ਾ ਜਿਹਾ ਦੁੱਧ ਦਾ ਬਾਈ, ਕਿੰਨੇ ਕੁ ਪਾਉਣ ਦੁੱਧ ਵਾਲੀ ਇਹ?
ਯਾਰ ਦੁੱਧ ਦਾ ਮੰਨ ਲਾ ਵੀ 15-16 ਕਿਲੋ ਨਾਰਮਲ ਹੀ ਦੇ ਦੂਗੀ।
ਨਾਰਮਲ ਦੇ ਦੂਗੀ ਹਨਾ।
ਹਾਂ, ਨਾਰਮਲ ਸੇਵਾ ਤੇ।
ਹਾਂ, ਲਓ ਵੀ ਮਿੱਤਰੋ, ਬਾਕੀ ਸੀਲ ਠੰਡੀ ਪੂਰੀ।
ਕਹਿਣ ਨੂੰ ਬਣਾ ਦੀ ਇਹਦਾ 20 22 ਕਹੀ ਜਾਈ।
ਉਹ ਕਹਿਣ ਨੂੰ ਤਾਂ ਬਾਈ ਸਹੀ ਗੱਲ ਆ, ਬਾਕੀ ਚਵਾਏ ਤੋਂ ਹੀ ਗੱਲਬਾਤ ਬਣਨੀ ਆ ਹਨਾ।
ਹਾਂ,
ਹਾਂ, ਜੇ ਆਪਣੇ ਕੋਲੇ ਮੰਨ ਲਾ ਫਾਰਮ ਤੇ ਖੜ ਕੇ ਚਵਾਉਣੇ, ਉਹ ਗੱਲ ਵੱਖਰੀ ਹੋ ਜਾਂਦੀ ਹੈ ਹਨਾ।
ਉਹ ਗੱਲ ਵੱਖਰੀ ਆ, ਹੁਣ ਤਾਂ ਕਿਹੜਾ ਮੂੰਹ ਨੇ ਦੁੱਧ ਦੇਣਾ।
ਹਾਂ, ਲਓ ਵੀ ਮਿੱਤਰੋ, ਅਗਲੀ ਵਿੱਕੀ, ਇਹਦੀ ਕੀ ਡਿਟੇਲ ਆ ਬਾਈ?
ਬਈ ਦੂਜਾ ਸੂਆ ਸੂੰਦੀ ਆ, ਫੁੱਲ ਹੀ ਕੱਦ ਆ ਤੇ ਫੁੱਲ ਹੀ ਵਜਨ ਆ, ਹਜੇ 10 ਦਿਨਾਂ ਦੀ ਵੈੜ ਕੱਚੀ ਆ।
ਹਾਂ, ਬਾਕੀ ਉਹ ਤਿਆਰੀ 'ਚ ਬਹੁਤ ਹਨਾ।
ਇਹ ਤਾਂ ਆਪਾਂ ਅੱਜ ਮੰਨ ਲਓ ਵੀ ਵੀਡੀਓ ਪਾਉਣੀ ਸੀਗੀ, ਤੁਹਾਨੂੰ ਵੀ ਪਤਾ ਹੀ ਐਡੀ ਵੈੜ ਨਹੀਂ ਅਗਲਾ ਤਿਆਰ ਕਰਕੇ ਪਾਉਂਦਾ।
ਹਾਂ, ਬਾਕੀ ਥਣ ਥੁਣ ਬਹੁਤ ਸੋਹਣਾ ਲੱਗਿਆ ਹੋਇਆ ਹਨਾ।
ਬਈ ਯਾਰ ਸੀਲ ਠੰਡੀ ਤਾਂ।
ਹਾਂ, ਬਾਕੀ ਨਾੜ ਦੇਖੋ ਤੁਸੀਂ ਦੁੱਧ ਵਾਲੀ ਮਿੱਤਰੋ, ਬਾਂਹ ਵਰਗੀ ਆ ਹਨਾ।
ਹਾਂ ਹਾਂ ਬਈ।
ਤੇ ਵਿੱਕੀ, ਤੋਰ ਗਏ ਇਹਨੂੰ ਵੀ ਆਪਾਂ ਹਨਾ। ਇਹ ਹਜੇ ਹੈਗੀ ਆ 10 ਕੁ ਦਿਨਾਂ ਦੀ ਕੱਚੀ ਹਨਾ ਬਾਈ।
ਹਾਂ, ਇਹ ਤਾਂ ਆਪਾਂ ਅੱਜ ਵੀਡੀਓ ਪਾਉਣੀ ਸੀ ਤਾਂ ਕੱਚੀ ਪਾਤੀ।
ਹਾਂ, ਬਾਕੀ ਉਹ ਜਿਵੇਂ ਕਹਦੀਏ ਫੁੱਲ ਵਜਨ ਵਾਲੀ ਆ ਵੱਡੀਆਂ ਗਾਵਾਂ ਤੋਂ ਹਨਾ।
ਹਾਂ, ਵੱਡੀ ਗੱਲ ਹੈ ਬਈ, ਤੁਰਦੀ ਦੱਸੂਗੀ ਸਾਰਿਆਂ ਨੂੰ।
ਹਾਂ, ਲਓ ਵੀ ਮਿੱਤਰੋ, ਝੂਮ ਝੂਮ ਕੇ ਤੁਰਦੀ ਆ। ਬਾਕੀ ਤੁਸੀਂ ਅਡਰ ਕੁਆਲਿਟੀ ਚੈੱਕ ਕਰਕੇ ਦੇਖੋ, ਕਰਮ ਵਾਲੀ ਬਹੁਤ ਚੰਗਾ ਤਿਆਰ ਹੋਈ ਆਉਂਦੀ ਆ। 10 ਦਿਨ ਵਿੱਕੀ ਕਹਿੰਦਾ ਹਜੇ ਇਹਦੇ ਰਹਿੰਦੇ ਆ। ਜੇ 10 ਦਿਨ ਕੱਢਦੀ ਆ ਵਿੱਕੀ ਤਾਂ ਇਹਨੇ ਗੱਲਬਾਤ ਹੋਰ ਕਰ ਦੇਣੀ ਆ ਹਨਾ।
ਬਾਈ ਫੇਰ ਤਾਂ ਆਪਣਾ ਵੀ ਰੇਟ ਹੋਰ ਹੋਊਗਾ।
ਆਪਣਾ ਵੀ ਰੇਟ ਹੋਊ, ਪਰ ਅੱਜ ਦਾ ਰੇਟ ਵਿੱਕੀ ਕੀ ਹੈ ਇਹਦਾ ਕਰਮ ਵਾਲੀ ਦਾ?
ਅੱਜ ਦਾ ਰੇਟ ਬਈ ਇਹਦਾ 75,000 ਰੁਪਈਆ, ਜੇ 10 ਦਿਨਾਂ ਨੂੰ ਅਗਲਾ ਕੋਈ ਤਿਆਰ ਹੋਈ ਤੇ ਵੀਡੀਓ ਆਪਾਂ ਫੇਰ ਪਾਈ, ਫੇਰ ਕਵੇ ਉਹਦੇ 85 ਦੀ।
ਲਓ ਵੀ ਮਿੱਤਰੋ, ਚੈੱਕ ਕਰਕੇ ਦੇਖੋ ਤੁਸੀਂ, ਥਣ ਚੈੱਕ ਕਰੋ ਯਾਰ ਇਹਦਾ, ਭਾਂਡਾ ਚੈੱਕ ਕਰਕੇ ਦੇਖੋ, ਬਹੁਤ ਜ਼ਿਆਦਾ ਚੰਗਾ ਭਾਂਡਾ।
ਬਾਹਲੀ ਵੱਡੀ ਆ ਯਾਰ ਬਈ ਗਾਂ।
ਹਾਂ, ਬਹੁਤ ਜ਼ਿਆਦਾ ਵੱਡੇ ਜਿਵੇਂ ਬੈੱਡ ਬਾਡੇ ਦੀ ਹੈਗੀ ਹਨਾ ਵਿੱਕੀ।
ਹਾਂ
ਬਾਕੀ ਗੱਲਬਾਤ ਇਹ ਵੀ ਆ, ਜੇ ਹੁਣ ਇਹ 10 ਦਿਨਾਂ ਨੂੰ ਤਿਆਰ ਹੁੰਦੀ ਵੀ ਆ ਹਨਾ, ਤੇ ਫੇਰ ਇਹਦੇ ਰੇਟ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਜਾਣਾ ਹਨਾ।
ਹਾਂ ਬਈ ਹਾਂ,
ਜੇ ਕੋਈ ਵਪਾਰੀ ਸੱਜਣ ਵੀ ਲੈ ਕੇ ਜਾਂਦਾ ਵਾ, ਉਹਨੂੰ ਵੀ ਇਹ ਚਾਰ ਪੈਸੇ ਆਪਣੇ ਕੋਲੋਂ ਲਿਜਾ ਕੇ ਛੱਡੂਗੀ ਬਾਈ ਹਨਾ।
ਛੱਡੂਗੀ ਛੱਡੂਗੀ।
ਤੇ ਰੇਟ ਵੀ ਕੀ ਇਹਦਾ ਕੀ ਕਰਨਾ ਆਪਾਂ ਸਹੀ ਸਹੀ?
ਇਹ ਬਈ 75,000 ਰੁਪਈਏ ਦੀ ਦੇ,
75,000 ਦੀ ਤੁਹਾਨੂੰ ਇਹ ਜਿਹੜੀ ਬੈੜ ਸੱਜਣੋਂ ਮਿਲ ਜਾਣੀ ਹੈ, 10 ਦਿਨਾਂ ਦੀ ਕੱਚੀ ਆ। ਤੇ ਜਿਹੜੀ ਆਹ ਤੁਸੀਂ ਦੂਸਰੇ ਨੰਬਰ ਤੇ ਦੇਖੀਏ, ਇਹਦਾ ਰੇਟ ਕਰਿਆ ਸੀ ਵਿੱਕੀ ਆਪਾਂ 60,000 ਰੁਪਏ।
60,000 ਰੁਪਏ।
ਇਹ ਕਿੰਨੇ ਦਿਨਾਂ ਦੀ ਕੱਚੀ ਆ?
ਇਹ 7-8 ਦਿਨ ਇਹ ਲਈ।
7-8 ਦਿਨ ਇਹ ਲੈਂਦੀ ਆ। ਤੇ ਆਹ ਹੈਗੀ ਆ ਸੱਜਣ ਮਿੱਤਰੋ। ਬਾਕੀ ਵਿੱਕੀ ਦੇ ਰੇਟ ਕਿਵੇਂ ਲੱਗੇ ਜਰੂਰ ਦੱਸਿਓ। ਕਿਸੇ ਵੀ ਸੱਜਣ ਦਾ ਇਹਨਾਂ ਤਿੰਨਾਂ ਦੇ ਵਿੱਚੋਂ ਕੋਈ ਵੀ ਜਾਨਵਰ ਖਰੀਦਣ ਦਾ ਵਿਚਾਰ ਬਣਦਾ ਵਾ ਤਾਂ ਵਿੱਕੀ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ, ਸੱਜਣੋ ਗੱਲਬਾਤ ਕਰ ਲਿਓ। ਬਾਕੀ ਕੋਈ ਵੀ ਤਸੱਲੀ ਪਰਖ ਕਰਨੀ ਹੈ ਤਾਂ ਬਾਈ ਵੀ ਕਹਿੰਦੀ ਫਾਰਮ ਦੇ ਉੱਪਰ ਆ ਕੇ ਵੀ ਕਰ ਸਕਦੇ ਹੋ। ਬਾਈ ਹੁਣਾਂ ਦਾ ਵਪਾਰ ਦਾ ਕੰਮ ਆ, ਕਿਉਂਕਿ ਅੱਗਿਓਂ ਜਾਨਵਰ ਜਿਹੜੇ ਖਰੀਦ ਕੇ ਲੈ ਕੇ ਆਏ ਆਉਂਦੇ ਹੁੰਦੇ ਆ। ਤੇ ਵਿੱਕੀ, ਇੱਕ ਵਾਰੀ ਐਡਰੈਸ ਬੋਲ ਕੇ ਹਨਾ, ਮੋਬਾਈਲ ਨੰਬਰ ਬੋਲ ਦੀਂ ਵੀਰੇ।
ਬਾਈ ਪਿੰਡ ਆਪਣਾ ਬਰਗਾੜੀ ਆ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ, ਬੁਰਜ ਜਵਾਹਰ ਸਿੰਘ ਵਾਲੇ ਵਾਲੀ ਸੜਕ ਤੇ ਭੱਠੇ ਕੋਲੇ ਘਰ ਆ।
ਭੱਠੇ ਕੋਲੇ ਘਰ ਆ ਤੇ ਵਿੱਕੀ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਸੱਜਣੋ ਤੇ ਬਾਈ ਦੇ ਨਾਲ।
ਇੱਕ ਬਾਈ ਸਾਰੇ ਭਰਾਵਾਂ ਨੂੰ ਬੇਨਤੀ ਆ, ਆਪਣੇ ਪਸ਼ੂ ਗਾਂਹ ਤੋਂ ਲਏ ਹੁੰਦੇ ਆ ਯਾਰ।
ਠੀਕ ਹੈ ਜੀ।
ਦੁੱਧ ਦੀ ਗਾਰੰਟੀ ਅਗਲਾ ਆਪਣੇ ਤੋਂ ਭਾਲਦਾ, ਆਪਾਂ ਨੂੰ ਗਾਂਹ ਕਿਹੜਾ ਅਗਲਾ ਗਾਰੰਟੀ, ਅਗਲੇ ਨੂੰ ਜਿਹੜੇ ਨੇ ਪੈਸੇ ਲਾਉਣੇ ਆ, ਹਰੇਕ ਦੇ ਘਰੇ ਪਸ਼ੂ, ਅਗਲੇ ਨੂੰ ਸਮਝ ਹੀ ਹੁੰਦੀ ਆ ਵੀ ਇਹ ਕਿੰਨਾ ਦੁੱਧ ਦੇ ਸਕਦਾ।
ਬਿਲਕੁਲ ਬਿਲਕੁਲ ਬਾਈ ਹਨਾ।
ਹਾਂ, ਬਾਕੀ ਜਿਹੜੀ ਆਪਣੀ ਗਾਰੰਟੀ ਆ ਗੱਭਣ ਗਾਵਾਂ ਦੀ, ਮੰਨ ਲਓ ਵੀ ਥਣ ਦੀ ਤੇ ਭਾਰ ਦੀ ਗਾਰੰਟੀ ਆਪਣੀ, ਸੂਈ ਦੀ ਵੀ।
ਤੇ ਵੀਡੀਓ ਨੂੰ ਸੂਈ ਦੀ।
ਆਪਣੀ ਉਹ ਜਿਹੜੀ ਚੀਜ਼ ਆਪਣੇ ਸਾਹਮਣੇ ਹੁੰਦੀ ਆ, ਉਹਦੀ ਆਪਾਂ ਗਾਰੰਟੀ ਲੈ ਸਕਦੇ।
ਠੀਕ ਹੈ ਬਾਈ। ਬਾਕੀ ਜੇ ਕਿਸੇ ਨੇ ਤਸੱਲੀ ਕਰਨੀ ਵੀ ਯਾਰ, ਅਗਲਾ ਆਪਦਾ ਕਰ ਵੀ ਸਕਦਾ ਵਾ ਹਨਾ, ਉਹ ਆਪਦੇ ਪੱਧਰ ਤੇ ਅਗਲਾ ਦੇਖ ਕੇ ਗੱਲਬਾਤ ਕਰ ਲਵੇ ਹਨਾ।
ਹਾਂ। ਹਾਂ।
ਤੇ ਬਾਕੀ ਅੱਜ ਕੱਲ ਹਰੇਕ ਹੀ ਸਿਆਣਾ ਯਾਰ ਹਨਾ।
ਹਾਂ।
ਤੇ ਮਿੱਤਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਉਂਦੇ ਵਸਦੇ ਰਹੋ ਜੀ। ਧੰਨਵਾਦ।